ਸਤਿ ਸ਼੍ਰੀ ਅਕਾਲ ਜੀ, Punjab di mitti channel ਤੇ ਤੁਹਾਡਾ ਸਵਾਗਤ ਹੈ। ਆਪਾਂ ਬਣਾ ਰਹੇ ਹਾਂ AMLA CANDY। ਇਹ ਆਪਾਂ ਔਲਿਆਂ ਨੂੰ ਉਬਾਲ ਕੇ ਤੇ ਕੜਾਹੀ 'ਚ ਪਾ ਲਿਆ। ਜਦੋਂ ਇਹਨਾਂ ਦਾ ਇਸ ਤਰ੍ਹਾਂ ਕਲਰ ਚੇਂਜ ਹੋ ਜਾਊਗਾ, ਹੁਣ ਆਪਾਂ ਇਹਦੇ 'ਚ ਪਾਵਾਂਗੇ ਖੰਡ। ਖੰਡ ਪਾ ਕੇ ਇਹਨੂੰ ਆਪਾਂ ਮਿਕਸ ਕਰਾਂਗੇ। ਤੁਸੀਂ ਗੁੜ ਵੀ ਪਾ ਸਕਦੇ ਹੋ ਖੰਡ ਦੀ ਜਗ੍ਹਾ ਤੇ, ਆਪਾਂ ਪੀਸੀ ਹੋਈ ਖੰਡ ਪਾਈਏ। ਹੁਣ ਆਪਾਂ ਪਾਈਏ ਕਾਲੀ ਮਿਰਚ, ਕਾਲਾ ਨਮਕ, ਆਪਾਂ ਇਹ ਪਾ ਲਿਆ ਜੀ ਦੇਸੀ ਘਿਓ। 2 ਚਮਚੇ ਆਪਾਂ ਦੇਸੀ ਘਿਓ ਦੇ ਪਾਏ। ਲਓ ਜੀ, ਇਸ ਤਰ੍ਹਾਂ ਬਣ ਗਿਆ ਇਹ। ਹੁਣ ਇਹਨੂੰ ਆਪਾਂ ਠੰਡਾ ਹੋਣ ਦਾਂਗੇ, ਫਿਰ ਇਹਦੇ ਆਪਾਂ ਗੋਲੇ ਬਣਾਵਾਂਗੇ, ਉਹ ਤੁਹਾਨੂੰ ਦਿਖਾਉਣੇ। ਆਪਾਂ ਕੈਂਡੀ ਨੂੰ ਜੀ ਦੁਬਾਰਾ, AMLA CANDY ਨੂੰ ਦੁਬਾਰਾ ਉਹ ਕਰਿਆ, ਥੋੜ੍ਹਾ ਜਿਹਾ ਘਿਓ ਪਾਇਆ ਹੋਰ ਇਹਦੇ ਵਿੱਚ। ਤੇ ਜਦੋਂ ਇਹ ਕੜਾਹੀ ਨਾਲੋਂ ਲੱਗਣੋਂ ਲਹਿ ਗਿਆ, ਫੇਰ ਹਟ ਗਿਆ, ਮਤਲਬ ਫੇਰ ਆਪਾਂ ਇਹਦੇ ਗੋਲੇ ਬਣਾਵਾਂਗੇ। ਆਪਾਂ ਜੀ ਇਸ ਤਰ੍ਹਾਂ ਔਲਿਆਂ ਦੇ ਬਣਾ ਲਏ ਗੋਲੇ, ਤੇ ਹੁਣ ਆਪਾਂ ਆਹ ਖੰਡ ਪੀਸੀ ਹੋਈ ਹੈ ਇਹਦੇ ਵਿੱਚ ਪਾ ਲਾਂਗੇ ਤੇ ਇਹਨਾਂ ਨੂੰ ਬਸ ਇਸ ਤਰ੍ਹਾਂ ਕੋਟ ਕਰ ਦਾਂਗੇ। ਖੰਡ ਇਹਨਾਂ ਦੇ ਉੱਤੇ ਲੱਗ ਜੂਗੀ। ਤੇ ਆਹ ਆਪਾਂ ਇਸ ਤਰ੍ਹਾਂ ਸਾਰੇ ਗੋਲੇ ਬਣਾ ਲਏ। ਜੇ ਸਾਡੀ ਵੀਡੀਓ ਵਧੀਆ ਲੱਗੀ, ਲਾਈਕ ਸ਼ੇਅਰ ਕਰ ਦਿਓ, ਕਮੈਂਟ ਕਰ ਦਿਓ ਤੇ ਸਾਡੇ ਚੈਨਲ ਨੂੰ ਵੱਧ ਤੋਂ ਵੱਧ ਸਪੋਰਟ ਕਰੋ। ਧੰਨਵਾਦ ਜੀ ਸਾਡੀ ਵੀਡੀਓ ਦੇਖਣ ਲਈ। ਇਹ ਤੁਸੀਂ ਆਪਣੇ ਬੱਚਿਆਂ ਨੂੰ ਬਣਾ ਕੇ ਦਿਓ, ਵਿਟਾਮਿਨ ਸੀ ਭਰਪੂਰ ਹੈ AMLA CANDY।